ਜਾਮਲੇ ਹੋਏ ਸੀ ਤੇ ਚੌੜ ਕਰ ਰਹੇ ਸੀ ਟਰੈਕਟਰ ਦੇ ਉੱਪਰ ਬੈਠੇ ਖੜਾ ਕੇ ਟਰੈਕਟਰ ਉਹਨਾਂ ਦੇ ਉੱਪਰ ਹੀ ਚੜ ਗਿਆ ਟਰੈਕਟਰ ਸਾਰਾ।
ਅੱਛਾ ਭੈਣ ਜੀ ਤੁਸੀਂ
ਮੈਂ ਆਪਣੇ ਬੱਚਿਆਂ ਨੂੰ ਲੈ ਕੇ 1 ਲੱਖ ਪਰਾ ਹੋ ਗਈ ਆ।
ਉਹਦਾ ਬੱਚਾ ਵੀ ਛੁੱਟ ਗਿਆ ਸੀ ਇਹ ਤੋਂ ਜਦ ਇਹਦੇ ਉੱਤੇ ਚੜਿਆ ਟਰੈਕਟਰ, ਨਿੱਕਾ ਜਿਹਾ ਬੱਚਾ ਛੁੱਟ ਗਿਆ ਸੀ ਜੀ
ਅਸੀਂ ਸਾਈਡ ਤੇ ਹੋਏ ਆ ਨਿੱਕੇ ਜਿਹੇ
ਆਹ ਬੱਚਾ ਨਾਲ ਸੀ ਜੀ ਉਸ
ਅੱਛਾ ਇਹ ਬੱਚਾ ਇੱਥੇ ਸੀ ਉਦੋਂ?
ਇਹ ਬੱਚਾ ਵੀ ਇਸ ਟਾਈਮ ਇੱਥੇ ਸੀਗਾ।
ਹਾਂ ਜੀ
ਸਾਹਮਣੇ ਬਈਆਂ ਨੇ ਟਰੈਕਟਰ ਚੜਿਆ ਚੜਾ ਜਨਾਨੀ ਦੇ ਉੱਕਣੇ ਉੱਪਰ ਛੱਡ ਕੇ ਭੱਜ ਗਏ ਉਹ ਸਾਲਾ ਮਾਰ ਕੇ।
ਛਾਲਾ ਮਾਰ ਕੇ ਪਾਰ
ਟਰੈਕਟਰ ਆਪਦੀ ਰੇਸ ਨਾਲ ਹੀ ਨਹਿਰ 'ਚ ਜਾ ਕੇ ਡੁੱਬਿਆ ਉਹ।
ਅੱਛਾ ਅੱਛਾ।
5 ਵਜੇ ਫੇਰ ਜੂਰੀ ਲੱਗਦੀ ਆ ਹਾਜ਼ਰੀ ਆ ਕੇ ਸਾਡੀ
70 ਬੰ- ਇਸ ਟਾਈਮ ਉੱਥੇ 70 ਬੰਦੇ ਸੀ, 70 ਬੰਦੇ ਸਾਈਡਾਂ ਤੇ ਸਾਈਡ ਤੇ ਖੜੇ ਸੀ ਜਦੋਂ ਟਰੈਕਟਰ ਲੰਘਾ ਰਹੇ ਸੀਗੇ।
ਠੀਕ ਹੈ ਜੀ।
ਉਹਨਾਂ ਦਾ ਅਚਾਨਕ ਸਾਹਮਣੇ ਨਹੀਂ ਹੈਗਾ, ਟਰੈਕਟਰ ਉਹਦੇ ਉੱਪਰ ਚਾੜ ਗਿਆ।
ਉਹ ਤੋਂ ਬਾਅਦ ਉਹ ਭੱਜਣ ਦੇ ਸੀਗੇ ਵੀ
ਉਹ ਭੱਜ ਹਾਂ ਭੱਜ ਗਏ, ਉਹ ਉਹ ਭੱਜ ਗਏ ਲਵੇ ਪਿੰਡ ਧਨੌਰੀ ਪੈਂਦਾ 3-4 ਕਿਲੋਮੀਟਰ, ਉੱਥੇ ਮੱਕੀ ਦੇ ਵਿੱਚ ਉੱਥੇ ਆਏ ਨੇ ਉਹ ਸਾਨੂੰ ਭਈਏ
ਉਰੇ ਆ ਕੇ ਭੱਜੇ ਨੇ ਜੀ ਉਰੇ ਸਾਈਡ ਤੇ ਆ ਕੇ ਜਦੀ ਭੱਜ ਗਏ।
ਠੀਕ
ਪੰਜ ਭਈਏ ਫੜੇ ਗਏ ਉਹ।
ਤੇ ਬੈਠੋ ਉੱਥੋਂ ਘੁਮਾ ਕੇ ਇੱਥੋਂ
ਨਾ ਹੀ ਨਾ ਉਹ ਪਤਾ ਕੀ ਆ ਉਹ ਐ ਟਰੈਕਟਰ ਦਾ ਉੱਚਾ ਚੱਕਣਾ ਟਰੈਕਟਰ ਪਿੱਛੇ ਰਹੂਗਾ
That's a shot.
ਨਾਲੇ ਮੇਰੀ ਹਾਜ਼ਰੀ ਪਈ ਸੀ ਪਹਿਲੇ ਤੇ ਅੱਧੀਆਂ ਤਾਂ ਬੈਠੇ ਤੇ ਉਰੇ 20 ਜਾਣੀਆਂ ਬਾਕੀ ਉਹ ਖੁੰਡ ਤੇ ਬੈਠੇ ਨੇ ਉਹ ਖੁੰਡਾ ਜਿਹੜਾ ਉਹਦੇ ਫੋਨ ਪਿਆ।
ਠੀਕ ਹੈ ਜੀ ਓਹੋ।
ਉਹਦੇ ਉਰੇ ਟਰੈਕਟਰ ਖੜਾਇਆ ਜੀ ਉਹਨੇ ਖੜਾ ਕੇ ਉਰੇ ਟਰੈਕਟਰ ਜਦ ਗੇਅਰ ਪਾ ਕੇ ਉਹ ਜਦ ਕਲਾ ਛੱਡੇ, ਟਰੈਕਟਰ ਇੱਕ ਲੱਖ ਖੜਾ ਹੋਇਆ, ਉਹ ਬੰਦਾ ਸਿੱਧਾ ਹੀ ਜਾ ਕੇ ਇੱਥੇ ਜਿਹੜੀਆਂ ਸਾਡੀਆਂ ਜਨਾਨੀ ਦੀਆਂ ਸਾਰੀਆਂ ਲੱਤ ਦਾ ਤੁਰਿਆ ਗਿਆ ਲੱਤ ਉਹ ਨਹੀਂ ਡਿੱਗਾ ਜੀ ਆ
ਹਾਂਜੀ। ਹਾਂਜੀ।
ਇੱਥੋਂ ਐ ਘੁੰਮ ਕੇ ਜੀ ਟਰੈਕਟਰ ਭਈਆਂ ਨੇ ਇੱਥੋਂ ਮਾਰੀਆਂ ਨੇ ਛੇ
ਦੇਖੋ ਉਰੋਂ ਨਹੀਂ ਆ ਜਾਓ
ਹਾਂ।
ਭਈਏ ਸੱਤ ਭਈਏ ਸੀ।
ਅੱਛਾ।
ਇੱਥੋਂ ਦੀ ਆ ਦੇਖਾ ਜੀ ਆ ਆ ਤੋੜਿਆ ਜੀ ਫਿਰ ਉਹਨੇ ਟਰੈਕਟਰ ਨੇ ਉਰੇ ਆ ਤੋੜਿਆ ਇੱਥੋਂ ਹੀ ਤੋੜ ਕੇ ਫਿਰ ਸਿੱਧਾ ਲੰਘ ਗਿਆ ਪਰਾਂ ਲਗਾ ਲੰਘਿਆ ਉਧਰ
ਉਹਨਾਂ ਲੈ ਕੇ ਟਰੈਕਟਰ ਲਿਆ ਕੇ ਉੱਥੇ ਗਏ ਤੇਜ਼ ਦੀ ਟਰੈਕਟਰ ਦੀ ਰੇਸ ਜ਼ਿਆਦੀ ਸੀ ਇੱਥੋਂ ਜਾ ਕੇ
ਅੱਛਾ, ਟਰੈਕਟਰ ਰੁਕੇ ਹੀ ਨਹੀਂ
ਬਹੁਤ ਰੇਸ ਤੇ ਸੀ ਬਹੁਤ ਤੇਜ਼ ਸੀ ਭਈਆਂ ਦਾ ਕਿਆ ਹੋਇਆ।
ਅੱਛਾ, ਕਿੰਨੇ ਕੁ ਭਈਏ ਸੀਗੇ ਜੀ ਉੱਥੇ ਅੱਛਾ।
ਪੰਜ ਤੇ ਜੀ, ਪੰਜ ਵਜੇ ਤੇ। ਪੰਜ ਦੇ ਮੈਂ ਕਹਿੰਦਾ ਇੱਕ ਭੱਜ ਗਿਆ ਜਾਣੀ ਵਿੱਚੋਂ।
ਪੰਜ ਫੜੇਗਾ ਇੱਕ ਛੇਵਾਂ ਫੜਿਆ ਨਹੀਂ ਗਿਆ ਜਿਹੜਾ ਡਰਾਈਵਰ ਸੀ ਉਹ ਫੜਿਆ ਨਹੀਂ ਗਿਆ ਕਹਿੰਦੇ ਜੀ ਭੱਜ ਗਿਆ ਜੀ ਉਹ
ਅੱਛਾ।
ਹਾਂ ਪੰਜ ਫੜ ਲਏ।
ਹਾਂਜੀ।
ਨੁਕਸਾਨ ਕਿੰਨਾ ਕੁ ਹੋਇਆ ਬਾਕੀਆਂ ਦਾ, ਜਿਹੜੀਆਂ ਹੋਰ ਲੇਡੀਜ਼ ਨੇ?
ਹੋਰ ਜੀ ਨੁਕਸਾਨ ਦਾਖਲ ਕਰੀਆਂ ਹੋਈਆਂ ਨੇ, ਸਾਨੂੰ ਉੱਥੇ ਜਾ ਕੇ ਪਤਾ ਲੱਗੂ ਵੀ ਕਿੰਨਾ ਕੁ ਦੋ ਤਾਂ ਥਾਂ ਤੇ ਪੂਰੀਆਂ ਹੋ ਗਈਆਂ ਜੀ ਉਹ
ਉਹਦਾ ਸਾਨੂੰ ਪਤਾ ਨਹੀਂ ਗਾ ਇਹ ਤਾਂ ਉਰੀ ਬੈਠ
ਉਹ ਇੱਥੇ ਹੀ ਪੂਰੀਆਂ ਹੋ ਗਈਆਂ ਸੀ।
ਹਾਂਜੀ।
ਉਹਦਾ ਉਰੀ ਪੂਰੀ ਹੋ ਗਈ।